ਮਾੜਾ ਪਾਣੀ ਦੇ ਦਿਓ ਜੀ।
ਪਾਣੀ ਦੇ ਦਿਓ।
ਇਹ ਧਾਹਾਂ ਉਸ ਬਾਪ ਦੀਆਂ ਨੇ, ਇਹ ਧਾਹਾਂ ਉਸ ਮਾਂ ਦੀਆਂ ਨੇ, ਇਹ ਧਾਹਾਂ ਉਸ ਦੀ ਪਤਨੀ ਦੀਆਂ ਨੇ, ਇਹ ਧਾਹਾਂ ਉਸ ਦੇ 9 ਮਹੀਨੇ ਦੇ ਜਵਾਕ ਦੀਆਂ ਨੇ ਜੋ ਆਪਣੇ ਪਿਤਾ ਨੂੰ ਉਡੀਕ ਰਿਹਾ ਸੀ ਤੇ ਹੁਣ ਉਸਨੇ ਕਦੇ ਨਹੀਂ ਆਉਣਾ। ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਫਤਿਹਗੜ੍ਹ ਵਿਰਾਨ ਦੀਆਂ ਨੇ, ਜਿੱਥੇ ਫੌਜ 'ਚੋਂ 10 ਕੁ ਦਿਨ ਪਹਿਲਾਂ ਆਏ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਤੇ ਗੱਡੀ 'ਚੋਂ ਉਸ ਦੀ ਲਾਸ਼ ਬਰਾਮਦ ਹੋਈ ਹੈ। ਪੁਲਿਸ ਪਹੁੰਚੀ ਤਾਂ ਉਸ ਦੇ ਪਿਤਾ ਨੇ ਪੁਲਿਸ ਤੇ ਸਵਾਲ ਖੜੇ ਕੀਤੇ ਤੇ ਨਸ਼ਾ ਤਸਕਰਾਂ ਦਾ ਸਾਥ ਦੇਣ ਦੇ ਪੁਲਿਸ ਦੇ ਉੱਪਰ ਇਲਜ਼ਾਮ ਲਗਾਏ ਗਏ।
ਕਾਰਵਾਈ ਆ, ਸਵਾਹ ਦੀ ਕਾਰਵਾਈ ਆ। ਪਾ ਕੇ ਵਰਦੀਆਂ ਕਰੇ ਉੜਿਆ ਮੋਟਰਸਾਈਕਲ ਜ਼ਿਮੀਂਦਾਰ। ਕੋਈ ਨਹੀਂ, ਅਸਲੀਆਂ ਨੂੰ ਕੱਢਦੇ ਨਹੀਂ ਹੈਗੇ। ਤੁਸੀਂ ਯਾਰ ਮੈਨੂੰ ਬੋਲਣ ਦਿਓ। ਰੇਤੇ ਦਾ ਰੇਤਾ ਜ਼ਮੀਨ ਆਪਣੇ ਘਰ ਮਕਾਨ ਦਾ ਉਹਨੂੰ ਚੱਕ ਕੇ ਉਹਦਾ ਟਰੈਕਟਰ ਚਾਰ ਬੰਦ ਕਰੇ ਆ। ਕਿੰਨਾ ਬੰਦ ਕਰੋ, ਉਹ ਟਰੈਕਟਰ ਬੰਦ ਕਰੇ ਦਾ।
ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਮ੍ਰਿਤਕ ਦੇ ਪਰਿਵਾਰ ਦੇ ਕੋਲ ਸਾਬਕਾ ਮੁੱਖ ਮੰਤਰੀ Charnjeet Channi ਦੁੱਖ ਸਾਂਝਾ ਕਰਨ ਪਹੁੰਚੇ, ਜਿੱਥੇ ਪਰਿਵਾਰ ਨੇ ਰੱਜ ਕੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਲਾਹਨਤਾਂ ਪਾਈਆਂ। ਦੱਸਿਆ ਕਿ ਸਾਫ਼-ਸਾਫ਼ ਦਿਨ ਦਹਾੜੇ ਕਿਵੇਂ ਨਸ਼ਾ ਵਿਕਦਾ ਹੈ।
ਆਏ ਆ ਘਰਾਂ ਪਰ ਕਹਿੰਦਾ ਮੰਮੀ 3 ਦਿਨ ਦੀ ਛੁੱਟੀ ਰਹਿ ਗਈ, ਆਪਾਂ ਪਿੰਡ ਘੁੰਮ ਆਈਏ। ਮੈਂ ਕਿਹਾ ਪਿੰਡ ਨਹੀਂ ਪੁੱਤ ਜਾਣਾ। ਕਹਿੰਦਾ ਚੱਲ ਪਿੰਡ ਚੱਕੀ ਹੋਈ ਤੀ ਰਾਜਸਥਾਨ ਡਿਊਟੀ ਆ ਮੇਰੇ ਪੁੱਤ ਦੀ।
ਅੱਜ ਸਿਆਣਾ ਦਾ ਬਾਪ ਦੇ ਦਿੰਦਾ।
ਮੈਂ ਕਿਆ ਕਰਨਾ, ਮੈਂ ਕਿਆ ਦੇਖਣਾ ਵੀਰ ਓਏ, ਮੇਰਾ ਪੁੱਤ ਹੈ ਦਾ ਲੱਠ ਵਰਗਾ ਦੇਖ ਨਹੀਂ ਹੁੰਦਾ ਉਹ ਮੇਰੇ।
ਭਗਵੰਤ ਮਾਨ ਦੀ ਸਰਕਾਰ ਨਹੀਂ ਆਉਣੀ ਚਾਹੀਦੀ, ਨੰਬਰ 1। ਪਹਿਲਾਂ ਸੁਣ ਬਾਈ ਜੀ, ਮੈਨੂੰ ਕੋਈ ਮਤ ਨਹੀਂ। ਚਿੱਟਾ ਕਹਿੰਦੇ ਪਹਿਲਾਂ ਵਿਕਦਾ, ਹੁਣ ਕਹਿੰਦੇ ਚਿੱਟਾ ਨਹੀਂ ਵਿਕਦਾ। ਚਿੱਟੇ ਦੇ ਦੋ ਮੁੰਡਾ ਮੇਰਾ ਮਾਰਿਆ ਚਿੱਟਾ ਬੋਲ ਕੇ। ਸਾਡੇ ਬੰਦੇ ਦੇ ਸਰੀਏ ਮੁੰਡੇ ਦੀ ਥਾਣੇ ਦਾ ਬਰਾਬਰ ਰਿਸ਼ਵਤ ਪੂਰੀ ਖਾਂਦਾ ਚੌਂਕੀ 'ਚ। ਸੋਹਣ ਸਿੰਘ ਦਾ ਪਹਿਲਾਂ ਮੁਨਸ਼ੀ ਦਾ ਰੋਪੜ ਦਾ, ਠੀਕ ਹੈ ਨਾ? ਇਹ ਖਾਕੀ ਬੰਦੇ ਜਿੰਨੇ ਵੀ ਪਹਿਰੇ ਆ। ਅੱਜ 6 ਦਿਨ ਪਹਿਲਾਂ ਜਨਾਨੀ ਇੱਕ ਛੱਡੀ ਫਤਿਹਪੁਰ ਦੀ ਚਿੱਟੇ ਦੇ ਕੇਸ ਵਿੱਚ।
ਮ੍ਰਿਤਕ ਦਾ ਪਰਿਵਾਰ ਪ੍ਰਸ਼ਾਸਨ ਤੇ ਸਰਕਾਰ ਤੇ ਇਲਜ਼ਾਮ ਲਗਾ ਰਿਹਾ ਹੈ।
ਮੇਰਾ ਪੁੱਤਰ ਕੁਲਜੀਤ ਸਿੰਘ ਸਾਨੂੰ ਅਰਜਨ ਸਿੰਘ, ਬੇਟਾ ਮੇਰਾ ਆਰਮੀ 'ਚ ਆ। ਅਸੀਂ ਪਰਸੋਂ ਆਏ ਹਾਂ ਜਲੰਧਰ ਤੋਂ।
ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ, ਸਾਨੂੰ ਸ਼ਰਾਬ ਪਤਾ, ਪਤਾ ਨਸ਼ਾ ਕਿਆ ਹੁੰਦਾ, ਜਰਦੇ ਬਾਰੇ ਪਤਾ ਆ। ਬਾਕੀ ਅੱਜ ਤੋਂ 3 ਸਾਲ ਦੇ ਪਹਿਲਾਂ ਸਾਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਿਆ ਵੀ ਚਿੱਟਾ ਹੁੰਦਾ ਕਿਆ ਆ, ਪਰ ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ ਤਾ। ਪਰ ਅੱਜ ਮੇਰੇ ਮੁੰਡੇ ਦੀ ਮੌਤ ਹੋਈ, ਅੱਜ ਮੈਨੂੰ ਪਤਾ ਲੱਗਿਆ ਵੀ ਚਿੱਟਾ ਹੁੰਦਾ ਕਿਆ। ਕੱਲ੍ਹ ਬੱਚਾ ਮੇਰਾ 4 ਵਜੇ ਗਿਆ, ਕਿਸੇ ਨੂੰ ਬੁਲਾਇਆ ਫੋਨ ਕਰਕੇ, ਉਹ ਚਲੇ ਗਿਆ। ਉਹਨੂੰ ਕਿਸੇ ਨੇ ਗੁੰਮਰਾਹ ਕਰਿਆ, ਪਤਾ ਨਹੀਂ ਕਿਆ ਕਰਿਆ। ਚਿੱਟੇ 'ਚ ਬੰਦਾ ਸਿੱਧਾ ਹੀ ਡੱਡੇ ਹੁੰਦਾ। ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇੱਦਾਂ ਇੱਦਾਂ ਵੀ ਹੋ ਜਾਂਦਾ। ਰਾਤ ਮੈਂ ਮੁੰਡਾ 11 ਵਜੇ ਲੱਭਿਆ, ਜਿਹੜੀ ਇਹਨਾਂ ਨੇ ਜਨਾਨੀ ਛੱਡੀ ਚਿੱਟੇ ਵਾਲੀ, ਅੱਜ 6 ਦਿਨ ਪਹਿਲਾਂ ਜਨਾਨੀ ਫੇਰ ਚਿੱਟਾ ਵੇਚਦੀ ਆ। ਉਹ ਕਹਿੰਦੇ ਬਾਈ ਸਾਨੂੰ ਚੌਂਕਣ ਤੇ ਕਿਸੇ ਦਾ ਡਰ ਹੀ ਨਹੀਂ ਹੈਗਾ, ਨਾ SHO ਦਾ ਨਾ ਮੁਨਸ਼ੀ ਦਾ। ਕਹਿੰਦਾ ਮੁਨਸ਼ੀ ਦਾ ਕਿਆ, ਅਸੀਂ ਮੁਨਸ਼ੀ ਦਾ 10 ਮਿੰਟ 'ਚ ਖਰੀਦ ਲੈਂਦੇ ਹਾਂ। ਕਹਿੰਦਾ ਆਮ ਆਦਮੀ ਕਿਆ ਕਰੂੰਗੇ, ਉਹ ਤਾਂ ਐਵੇਂ ਆਮ ਆਮ ਕਰਕੇ ਲੰਘ ਜਾਂਦੇ ਆ। ਦੱਸੋ ਅਸੀਂ ਇਹਦੇ 'ਚ ਕਿਆ ਕਰੂੰਗੇ? ਮੈਂ ਕਿਹਾ ਮੈਂ ਆਪਣਾ ਮੁੰਡਾ ਚੱਕ ਕੇ ਫੂਕ ਦੂੰਗਾ, ਮੈਨੂੰ ਕੋਈ ਮੁੰਡੇ ਦਾ ਗਮ ਨਹੀਂ ਹੈਗਾ ਮਰਨ ਦਾ। ਕੱਲ੍ਹ ਨੂੰ ਕੋਈ ਹੋਰ ਮੁੰਡਾ ਮਰ ਜਾਵੇ ਮੈਨੂੰ ਉਹਦਾ ਗਮ ਹੋਣਾ, ਪਰ ਲੇਕਿਨ ਗੱਲ ਇੱਕ, ਉਹਨਾਂ ਦਾ ਘਰ ਦਾ ਨਾਨੀ, ਚਾਚੀ, ਤਾਈ, ਮਾਸੀ, ਉਹਨਾਂ ਦੀ ਇੱਕ ਚੱਕ ਕੇ ਮੈਨੂੰ ਪੇਸ਼ ਕਰ ਦਿਓ, ਮੈਂ ਕੇਸ ਮੇਰਾ ਰਖਾ ਦਿਓ।
ਉਧਰ ਪਰਿਵਾਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਸਾਬਕਾ ਮੁੱਖ ਮੰਤਰੀ Charnjeet Channi ਦਾ ਕੀ ਕਹਿਣਾ ਹੈ, ਉਹ ਵੀ ਸੁਣ ਲਓ ਜ਼ਰਾ।
ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ, ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ। ਇੱਥੇ ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ। ਸਭ ਨੂੰ ਪਤਾ ਹੈ। ਆ ਹੁਣ ਜਿਹਤੇ ਮਰਜ਼ੀ ਇੱਥੇ ਨਾਮ ਪੁੱਛ ਲਓ, ਕਿਹੜੇ ਬੰਦੇ ਬੋਲਦੇ, ਪੁਲਿਸ ਉਹਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ। ਤੇ ਪੰਜਾਬ ਦਾ ਬੁਰਾ ਹਾਲ ਹੈ। ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਫੱਸੇ ਦੀ, ਆਪਣੇ ਇਲਾਕੇ ਦੀ ਗੱਲ ਕਰਦਾ। ਅੱਜ ਸਾਰੇ ਇਲਾਕੇ 'ਚ ਸੋਗ ਪਿਆ ਹੋਇਆ, ਨੌਜਵਾਨ ਫੌਜੀ ਮੁੰਡਾ ਮਰ ਗਿਆ ਤੇ ਕੋਈ ਪੁਲਿਸ ਉਲਟਾ ਕੇਸ ਖਰਾਬ ਕਰਕੇ ਇਸ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਇੱਥੇ ਨਸ਼ਿਆਂ ਦੀ ਕੋਈ ਗੱਲ ਨਹੀਂ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, ਭਗਵੰਤ ਮਾਨ ਜੀ, ਤੁਸੀਂ ਉੱਥੇ ਠਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ, ਕਦੇ JCB ਦਿਖਾਉਂਦੇ, ਕਦੇ ਕੁਛ ਦਿਖਾਉਂਦੇ, ਕਦੇ ਥੱਲੇ ਆ ਕੇ ਤਾਂ ਦੇਖੋ। ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਹੈ, ਤੁਸੀਂ ਕਰਦੇ ਕੁਛ ਨਹੀਂ ਹੈ।
ਸੀਐਮ ਸਾਹਿਬ ਕਿਸੇ ਦੀ ਗੱਲ ਨਹੀਂ ਸੁਣਨੀ, ਨਾ ਸੁਣੋ, ਪਰ ਜਨਾਬ ਜ਼ਰਾ ਇਹਨਾਂ ਦੀ ਗੱਲ ਸੁਣ ਲਓ। ਇਸ ਪਰਿਵਾਰ ਦਾ ਦਰਦ ਇੱਕ ਵਾਰ ਜ਼ਰੂਰ ਵੇਖ ਲਓ। PTC News ਲਈ ਚਮਕੌਰ ਸਾਹਿਬ ਤੋਂ ਜਗਜੀਤ ਸਿੰਘ ਜੱਗੀ ਦੀ ਰਿਪੋਰਟ।